ਤਾਜ਼ਾ ਮਾਮਲਾ ਜਲਾਲਾਬਾਦ ਹਲਕੇ ਦੇ ਮੰਡੀ ਅਰਨੀਵਾਲਾ ਸ਼ੇਖ ਸੁਭਾਨ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਜਲਾਲਾਬਾਦ ਹਲਕੇ ਦੇ ਪਿੰਡ ਵੈਰੋਕਾ ਦੇ ਅਧੀਨ ਆਉਂਦੇ ਪੰਡਤਾਂ ਵਾਲੀਆਂ ਝੁੱਗੀਆਂ ਦੀ ਇੱਕ ਲੜਕੀ ਜੋ ਪਿੰਡ ਅਰਨੀਵਾਲਾ ਸ਼ੇਖ ਸੁਭਾਨ ਵਿਖੇ ਵਿਆਹੀ ਹੈ, ਉਸਨੇ ਆਪਦੇ ਸਹੁਰਾ ਪਰਿਵਾਰ ਦੇ ਉੱਪਰ ਤੰਗ ਪਰੇਸ਼ਾਨ ਕਰਨ ਦੇ ਆਰੋਪ ਲਗਾਏ ਹਨ। ਜਾਣਕਾਰੀ ਮੁਤਾਬਕ ਗੁਰਪਿੰਦਰ ਰਾਣੀ ਪੰਡਤਾਂ ਵਾਲੀਆਂ ਝੁੱਗੀਆਂ ਦੀ ਰਹਿਣ ਵਾਲੀ ਹੈ ਤੇ ਪਿੰਡ ਅਰਨੀਵਾਲਾ ਸ਼ੇਖ ਸੁਭਾਨ ਵਿਖੇ ਵਿਆਹੀ ਹੈ, ਜਿਸ ਨੇ ਦੱਸਿਆ ਕਿ ਉਸ ਦੇ ਸਹੁਰਾ ਪਰਿਵਾਰ ਵੱਲੋਂ ਉਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਗੁਰਪਿੰਦਰ ਰਾਣੀ ਨੇ ਦੱਸਿਆ ਕਿ ਉਸ ਦੇ ਪਤੀ ਨੂੰ ਉਸ ਦੇ ਜੇਠ ਨੇ ਨਸ਼ੇ ਦਾ ਆਦੀ ਬਣਾ ਕੇ ਉਸ ਦੇ ਹਿੱਸੇ ਦੀ ਕੁਝ ਜ਼ਮੀਨ ਵੀ ਜ਼ਬਰਦਸਤੀ ਆਪਦੇ ਨਾਮ ਕਰਵਾ ਲਈ ਹੈ ਅਤੇ ਸਾਨੂੰ ਘਰ ਵਿੱਚੋਂ ਕੱਢ ਦਿੱਤਾ ਗਿਆ ਹੈ। ਪਰ ਜਦ ਦੂਜੇ ਪਾਸੇ ਇਸ ਮਾਮਲੇ ਸੰਬੰਧੀ ਸਹੁਰਾ ਪਰਿਵਾਰ ਨਾਲ ਗੱਲਬਾਤ ਕੀਤੀ, ਜਦ ਦੂਜਾ ਪੱਖ ਸੁਣਿਆ ਤਾਂ ਕੀ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਰਾਣੀ ਹੈ ਜੀ।
ਕੀ ਮਸਲਾ ਕੀ ਹੈ, ਤੁਸੀਂ ਆਪਦੇ ਸਹੁਰਾ ਪਰਿਵਾਰ ਤੇ ਜਿਹੜੇ ਇਲਜ਼ਾਮ ਦੱਸ ਰਹੇ ਹੋ?
ਮੇਰੇ ਸਹੁਰਾ ਪਰਿਵਾਰ ਨੇ ਜਦੋਂ ਦਾ ਵਿਆਹ ਹੋਇਆ ਮੈਨੂੰ ਬਹੁਤ ਦੁਖੀ ਕੀਤਾ ਸੀਗਾ। ਮੇਰੇ ਘਰ ਵਾਲੇ ਨੂੰ ਨਸ਼ੇ ਦਾ ਆਦੀ ਬਣਾਇਆ ਸੀਗਾ। ਉਦੋਂ ਦਾ ਹੀ ਮੈਨੂੰ ਘਰੋਂ ਕੱਢ ਦਿੰਦੇ ਸੀਗੇ। ਜੇ ਅਗਰ ਮੈਂ ਕੁਛ ਕਹਿੰਦੀ ਸੀ, ਧਮਕਾਉਂਦੇ ਸੀ, ਨਾਲ ਮੇਰੇ ਭਰਾਵਾਂ ਨੂੰ ਵੀ ਧਮਕਾਉਂਦੇ ਸੀਗੇ।
ਕਿੱਥੋਂ ਦੇ ਨੇ ਉਹ ਸਹੁਰਾ ਪਰਿਵਾਰ?
ਅਰਨੀ ਵਾਲਾ ਮੰਡੀ ਦੇ ਨੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਚੱਕ ਕਬਰਵਾਲਾ ਦੇ।
ਚੱਕ।
ਹਾਂਜੀ।
ਘਰ ਦੇ ਵਿੱਚੋਂ ਤੁਹਾਨੂੰ ਹਿੱਸਾ ਮਿਲਿਆ?
ਨਹੀਂ ਜੀ, ਮੈਂ ਘਰ ਬਣਵਾਇਆ ਸੀ ਬਹੁਤ ਔਖਾ, ਇਹਨਾਂ ਨੇ ਮੈਨੂੰ ਕੁਛ ਨਹੀਂ ਦਿੱਤਾ ਸੀ। ਉਹ ਵੀ ਆ ਚਾਂਦੀ ਰਾਮ ਨੇ ਤੇ ਮਾਤਾ ਨੇ ਖੋਹ ਲਿਆ ਸਾਡੇ ਕੋਲੋਂ, ਮੇਰੀ ਨਨਾਣ ਨੇ ਤੇ ਜਠਾਣੀ ਨੇ। ਉਹ ਵੀ ਕਹਿੰਦੇ ਸਾਡੇ ਨਾਮ ਹੈ, ਤੁਹਾਡੇ ਨਾਮ ਕੁਛ ਨਹੀਂ ਗਾ। ਜ਼ਮੀਨ ਵੀ ਲੈ ਗਏ, ਸਾਰਾ ਕੁਛ ਲੈ ਗਏ।
ਤੁਸੀਂ ਕਿੱਥੇ ਰਹਿੰਦੇ ਹੋ ਹੁਣ?
ਅਸੀਂ ਕਿਰਾਏ ਤੇ ਰਹਿੰਦੇ ਹਾਂ ਜੀ।
ਕਿਰਾਏ ਤੇ।
ਹਾਂਜੀ।
ਜ਼ਮੀਨ ਕਿੰਨੀ ਸੀਗੀ ਟੋਟਲ?
ਜ਼ਮੀਨ ਟੋਟਲ 20 ਕਿੱਲੇ ਸੀ ਜਦੋਂ ਮੇਰਾ ਵਿਆਹ ਹੋਇਆ ਸੀ। ਚਾਂਦੀ ਰਾਮ ਵੇਚ-ਵੇਚ ਕੇ ਝੂਠ ਬੋਲਦਾ ਸੀ ਵੀ।
ਤੁਹਾਨੂੰ ਕਿੰਨਾ ਹਿੱਸਾ ਆਉਂਦਾ ਸੀ?
ਸਾਨੂੰ ਹਿੱਸਾ 10 ਕਿੱਲੇ ਆਉਂਦਾ ਸੀ ਜੀ।
ਹੁਣ ਕਿੰਨੀ ਰਹਿ ਗਈ ਹੈ?
ਹੁਣ ਸਾਡੇ ਕੋਲ 5 ਕਿੱਲੇ ਸੀ, ਉਹਦੇ ਵਿੱਚੋਂ ਵੀ 2 ਕਿੱਲੇ ਮਾਤਾ ਨੇ ਆਦੇ ਨਾਲ ਵਾਲੀ, 4 ਕਨਾਲਾਂ ਵੇਚਤੀ ਆ। ਇਸ ਟਾਈਮ ਕਵਲ ਕੰਬੋਜ ਨੇ ਲਈ ਆ, ਜਿਹੜਾ ਬੰਦੇ ਨੂੰ 6 ਮਹੀਨੇ ਹੋ ਗਏ ਰੋਜ਼ ਜਾ ਕੇ। ਉਹਨੇ ਮੈਨੂੰ ਵੀ ਕਿਹਾ ਸੀ ਕਈ ਵਾਰ ਵੀ ਮੈਂ ਜ਼ਮੀਨ ਉਹ ਲੈਣੀ ਹੈ। ਮੈਂ ਉਹਨੂੰ ਕਿਹਾ ਸੀ ਅਸੀਂ ਨਹੀਂ ਦੇਣੀ।
ਉਹ ਕੌਣ ਆ ਕਵਲ ਕੰਬੋਜ?
ਕਵਲ ਕੰਬੋਜ ਉਹਨਾਂ ਦਾ ਰਿਸ਼ਤੇਦਾਰ ਹੈ ਮੇਰੇ ਸਹੁਰੇ ਪਰਿਵਾਰ ਦਾ।
ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਪ੍ਰਸ਼ਾਸਨ ਨੂੰ ਨਹੀਂ ਇਹਦੇ ਬਾਰੇ ਜਾਣੂ ਕਰਵਾਇਆ?
ਬਹੁਤ ਕੋਸ਼ਿਸ਼ ਕੀਤੀ ਸੀ, ਮੈਨੂੰ ਸਾਲ ਹੋ ਗਿਆ ਦਰਖਾਸਤਾਂ ਲਾਉਂਦੀ ਨੂੰ, ਬਹੁਤ ਕੁਛ ਕਰਦੀ ਨੂੰ, ਪੈਸਾ ਚੜਾਈ ਹੁੰਦੇ ਆ, ਮੇਰੀ ਸੁਣਵਾਈ ਕਿਤੇ ਨਹੀਂ ਹੋਈ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਉਹ ਜ਼ਮੀਨ ਵੇਚੀ ਜਾ ਰਿਹਾ, ਫਿਰ ਤੁਹਾਡੇ ਪਤੀ ਦੇ ਨਾਮ ਹੀ ਹੈ ਨਹੀਂ ਜ਼ਮੀਨ?
ਮੇਰੇ ਪਤੀ ਦੇ ਨਾਂ ਜ਼ਮੀਨ ਸੀ, ਉਹ ਨਸ਼ੇ ਦਾ ਆਦੀ ਸੀ, ਉਹਨੂੰ ਨਸ਼ਾ ਖਵਾ ਕੇ ਧਮਕਾਉਂਦੇ ਸੀ, ਕਹਿੰਦੇ ਸੀ ਸੈਂਟਰ ਚੁਕਾ ਦਿਆਂਗੇ ਜੇ ਤੂੰ ਸਾਨੂੰ ਸਾਈਨ ਨਾ ਕਰਕੇ ਦਿੱਤੇ ਤਾਂ। ਉਹਨੂੰ ਘਰੋਂ ਕੁੱਟ ਮਾਰ ਕੇ ਲੈ ਜਾਂਦੇ ਆ, ਕਚਹਿਰੀ 'ਚ ਸਾਈਨ ਕਰਵਾ ਲੈਂਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਇਹ ਕਰਨੇ ਆ, ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਸਾਡੀ ਜ਼ਮੀਨ ਵੇਚੀ ਗਈ ਹੈ ਉਹ ਵੀ ਸਾਨੂੰ ਵਾਪਸ ਕੀਤੀ ਜਾਵੇ।
ਕਦੇ ਕੋਈ ਲੜਾਈ ਝਗੜਾ ਹੋਇਆ ਤੁਹਾਡਾ ਉਹਨਾਂ ਨਾਲ?
ਲੜਾਈ ਝਗੜਾ ਸਾਡਾ 12 ਸਾਲਾਂ ਤੋਂ ਹੀ ਚੱਲਦਾ ਹੁੰਦਾ। ਉਹਨਾਂ ਨੇ ਕਦੇ ਵੀ ਸਾਨੂੰ ਇੱਕ ਦਿਨ ਵੀ ਖਾਲੀ ਨਹੀਂ ਜਾਣ ਦਿੱਤਾ।
ਦਰਖਾਸਤ ਦਿੱਤੀ ਵੀ ਇਸ ਮਸਲੇ ਤੇ ਤੁਸੀਂ ਕਿਸੇ ਨੂੰ?
ਹਾਂਜੀ, ਬਹੁਤ ਦਿੱਤੀਆਂ।
ਕਿੱਥੇ ਦਰਖਾਸਤ ਦਿੱਤੀ?
ਐਸਪੀ ਦਫ਼ਤਰ ਵੀ ਦਿੱਤੀ ਆ, ਅਰਨੀ ਵਾਲੇ ਥਾਣੇ ਵੀ ਦਿੱਤੀਆਂ।
ਉਹਨਾਂ ਨੇ ਕੀ ਵਿਸ਼ਵਾਸ ਦਵਾਇਆ?
ਉਹਨਾਂ ਨੇ ਕੋਈ ਵਿਸ਼ਵਾਸ ਨਹੀਂ ਦਵਾਇਆ। ਉਹ ਥਾਣੇ ਸੱਦ ਲੈਂਦੇ ਸੀਗੇ, ਪਰ ਸਾਡੀ ਕੋਈ ਸੁਣਵਾਈ ਨਹੀਂ ਸੀ ਕਰਦੀ।
12 ਸਾਲਾਂ ਤੋਂ ਤੁਸੀਂ ਫਿਰ ਇਹ ਇਦਾਂ ਹੀ ਦਰ ਦਰ ਦੀਆਂ ਠੋਕਰਾਂ ਖਾ ਰਹੇ ਹੋ?
ਇੱਦਾਂ ਹੀ ਠੋਕਰਾਂ ਖਾਈ ਜਾਂਦੇ।
ਹੁਣ ਕੀ ਮੰਗ ਕਰਦੇ ਹੋ?
ਹੁਣ ਸਾਨੂੰ ਇਨਸਾਫ ਚਾਹੀਦਾ ਹੈ ਹਰੇਕ ਗੱਲ ਦਾ। ਅਗਰ ਇਨਸਾਫ ਨਹੀਂ ਮਿਲਦਾ, ਮਾਨ ਸਾਹਿਬ ਤੱਕ ਇਹ ਖਬਰ ਪਹੁੰਚਣੀ ਚਾਹੀਦੀ।
ਕੋਈ ਕੋਰਟ 'ਚ ਕੇਸ ਵੀ ਚੱਲਦਾ ਹੈ ਇਸ ਦੇ ਬਾਬਤ?
ਹਾਂਜੀ, ਚੱਲਦਾ ਹੈ ਜੀ।
ਕਿਹੜੀ ਕੋਰਟ 'ਚ?
ਪ੍ਰਵੀਨ ਸਿੰਘ ਦੇ ਵੀ ਚੱਲਦਾ ਜੀ, ਅਮਨਦੀਪ ਕੌਰ ਜੱਜ ਕੋਲ ਵੀ ਚੱਲਦਾ ਜੀ।
ਕੀ ਲੱਗਦਾ?
ਅਜੇ ਤੱਕ ਕੁਛ ਨਹੀਂ ਲੱਗਦਾ ਵੀ ਕੁਛ ਵੀ ਸਾਨੂੰ ਮਿਲੂਗਾ, ਕੋਈ ਇਨਸਾਫ ਮਿਲੇਗਾ, ਨਹੀਂ।
ਹੁਣ ਯਾਨੀ ਕਿ 3 ਕਿੱਲੇ ਜ਼ਮੀਨ ਰਹਿ ਗਈ ਤੁਹਾਡੇ ਕੋਲ?
ਹਾਂਜੀ, ਰਾਤ ਵੀ ਧਮਕਾਇਆ ਉਹਨਾਂ ਨੇ ਵੀ ਅਸੀਂ ਮੁੰਡਾ ਵੀ ਮਾਰ ਦਿਆਂਗੇ, ਇਹਨੂੰ ਵੀ ਜਾਨੋਂ ਮਾਰ ਦਿਆਂਗੇ। ਸਾਨੂੰ ਰਾਤੀ 9 ਵਜੇ ਉੱਥੇ ਪਿੰਡ ਛੱਡ ਕੇ ਭੱਜਣਾ ਪਿਆ।
ਬੇਟਾ ਵੀ ਹੈ ਤੁਹਾਡੇ ਕੋਲ?
ਹਾਂਜੀ, 11 ਸਾਲ ਦਾ।
ਕਿੰਨੇ? 11। ਜੀ, ਕੀ ਨਾਮ ਹੈ?
ਓਮ ਪ੍ਰਕਾਸ਼ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਰਨੀ ਵਾਲੇ ਦੀ।
ਤੁਹਾਡੀ ਪਤਨੀ ਦੇ ਵੱਲੋਂ ਤੁਹਾਡੇ ਪਰਿਵਾਰ ਦੇ ਉੱਪਰ, ਬ੍ਰਦਰ ਤੁਹਾਡੇ ਦੇ ਤੇ ਤੁਹਾਡੀ ਮਾਤਾ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਨੇ ਵੀ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ ਘਰੋਂ, ਕੀ ਇਹ ਵਾਕਿਆ ਸਹੀ ਆ?
ਹਾਂਜੀ ਹਾਂਜੀ।
ਤੁਸੀਂ ਨਹੀਂ ਕਦੇ ਉਹਨਾਂ ਨਾਲ ਗੱਲਬਾਤ ਕੀਤੀ?
ਕੀਤੀ ਜੀ, ਪਰ ਉਹ ਸੈਂਟਰ ਦੀ ਧਮਕੀਆਂ, ਸੈਂਟਰ ਚੁਕਾ ਦਿੰਦੇ ਆ।
ਨਸ਼ਾ ਕਰਦੇ ਤੁਸੀਂ?
ਹਾਂ।
ਕਦੋਂ ਤੋਂ ਕਰਦੇ ਜੇ?
ਬਸ ਉਹਨਾਂ ਹੀ ਲਵਾਇਆ ਜੀ।
ਉਹਨਾਂ ਦਾ ਕੀ ਨਾਮ ਹੈ ਤੁਹਾਡੇ ਬ੍ਰਦਰ ਦਾ?
ਚਾਂਦੀ ਰਾਮ ਜੀ।
ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਅਰਨੀ ਵਾਲੇ ਦੀ।
ਇਹ ਤੁਹਾਡੀ ਪਤਨੀ ਦਾ ਕਹਿਣਾ ਕਿ ਜਿਹੜੀ ਜ਼ਮੀਨ ਜਾਇਦਾਦ ਆ ਉਹ ਆਪਦੇ ਨਾਲ ਲਵਾਈ ਜਾਂਦੇ ਨੇ।
ਹਾਂਜੀ ਹਾਂਜੀ।
ਕਿੰਨੀ ਜ਼ਮੀਨ ਆ ਤੁਹਾਡੇ ਕੋਲ?
ਇਸ ਟਾਈਮ ਜੀ
ਜੱਦੀ ਜ਼ਮੀਨ ਕਿੰਨੀ ਸੀ ਤੁਹਾਡੇ ਕੋਲ?
20 ਕਿੱਲੇ ਦੀ।
ਹੁਣ ਕਿੰਨੀ ਹੈ?
ਹੁਣ ਤਾਂ ਮੇਰੇ ਕੋਲ ਹੈਗੀ ਆ ਦੂਜੀ 5 ਕਿੱਲੇ ਜੀ, ਉਹਦੇ ਚੋਂ ਵੀ ਇਹਨਾਂ 2 ਕਿੱਲੇ ਲਵਾ ਲਈ ਨਾ।
ਤੇ ਬਾਕੀ ਦੀ 5 ਹੈ?
ਬਾਕੀ ਅੱਗੇ ਵੇਚਤੀ ਜੀ।
ਤੁਸੀਂ ਵੇਚੀ ਸੀ ਕਿ ਤੁਹਾਡੇ ਭਰਾ ਨੇ?
ਸਾਰਿਆਂ ਨੇ ਇਕੱਠੀ ਵੇਚੀ ਸੀ ਤੇ ਹੁਣ ਸਾਡੇ ਕੋਲ ਹੈਗੀ ਵੀ 5 ਕਿੱਲੇ ਹੈਗੀ ਸੀ ਤੇ ਹੁਣ ਫਿਰ ਲੈ ਗਿਆ ਮੈਨੂੰ ਕਚਹਿਰੀ।
ਅੱਛਾ।
ਤੇ ਉਹਦੇ ਵਿੱਚ 2 ਕਿੱਲੇ ਫਿਰ ਮਾਤਾ ਦੇ ਨਾਂ ਲਵਾਤੀ।
ਧੱਕੇ ਨਾਲ?
ਹਾਂ, ਧੱਕੇ ਨਾਲ।
ਤੁਹਾਡੀ ਪਤਨੀ ਦੇ ਨਾਂ ਨਹੀਂ ਜ਼ਮੀਨ ਹੈਗੀ?
ਹਾਂ, ਵਿੱਚ 6 ਕਨਾਲਾਂ ਇਹਨਾਂ ਅਗਾਂਹ ਵੇਚਤੀ ਜੀ।
ਨਹੀਂ, ਤੁਹਾਡੀ ਪਤਨੀ ਦੇ ਨਾਮ ਕੋਈ ਜ਼ਮੀਨ ਨਹੀਂ ਲੱਗੀ?
ਨਹੀਂ ਹੈਗੀ ਜੀ।
ਤੇ ਫਿਰ ਇਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕਰਦੇ ਨੇ, ਇਹਨਾਂ ਦਾ ਕਹਿਣਾ ਹੈ ਕਿ ਘਰੇ ਵੀ ਨਹੀਂ ਮੈਨੂੰ ਰਹਿਣ ਦਿੱਤਾ ਗਿਆ, ਮੈਂ ਪਾਸੇ ਰਹਿੰਦੀ ਹਾਂ।
ਹਾਂਜੀ ਹਾਂਜੀ।
ਤੁਸੀਂ ਕਦੇ ਆਪਦੇ ਮਾਤਾ ਪਿਤਾ ਨਾਲ, ਆਪਦੇ ਭਰਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਮੇਰੇ ਪਰਿਵਾਰ ਨੂੰ ਕਿਉਂ ਤੰਗ ਪਰੇਸ਼ਾਨ ਕਰਦੇ ਜੇ?
ਜੇ ਉਹ ਅੱਗੋਂ ਬੜਾ ਦਬਾਉਂਦੇ ਆ ਜੀ ਮੈਨੂੰ।
ਕੀ ਕਹਿੰਦੇ ਨੇ?
ਗਾਲਾਂ ਮੰਦੇ ਬੋਲਦੇ ਆ, ਮਾਰ ਦਿਆਂਗੇ, ਤੂੰ ਸਾਈਨ ਕੀਤੇ ਤੇ ਤਾਂ ਤੈਨੂੰ ਘਰੋਂ ਕੱਢ ਦੇਣਾ, ਤੇ ਬਹੁਤ ਉਲਟ ਪੁਲਟ ਬੋਲਦੇ ਆ ਜੀ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੇ? ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਅਸੀਂ ਇਹ ਮੰਗ ਕਰਦੇ ਕਿਹੜੀ 2 ਕਿੱਲੇ ਨਾ ਲਵਾਈ ਗਈ ਆ, ਉਹ ਕਿਹੜੀ ਵੇਚੀ ਗਈ, ਉਹ ਵਾਪਸ ਮੈਨੂੰ ਮਿਲੀ ਜਾਵੇ।
ਬਾਈ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਰਨੀ ਵਾਲੇ ਦੇ ਰਹਿਣ ਵਾਲਾ ਵੀਰ ਜੀ, ਚਾਂਦੀ ਰਾਮ ਮੇਰਾ ਨਾਮ ਹੈ।
ਇੱਕ ਬਾਈ ਜੀ, ਤੁਹਾਡੀ ਭਰਜਾਈ ਗੁਰਪਿੰਦਰ ਕੌਰ ਦੇ ਵੱਲੋਂ ਸਹੁਰਾ ਪਰਿਵਾਰ ਦੇ ਉੱਪਰ, ਤੁਹਾਡੇ ਉੱਪਰ ਇਲਜ਼ਾਮ ਲਾਏ ਜਾ ਰਹੇ ਨੇ ਵੀ ਮੇਰੇ ਘਰ ਵਾਲੇ ਨੂੰ ਨਸ਼ੇ ਤੇ ਲਾ ਕੇ, ਉਹਨੂੰ ਨਸ਼ੇ ਦਾ ਆਦੀ ਕਰਕੇ ਤੇ ਜਿਹੜੀ ਜ਼ਮੀਨ ਜਾਇਦਾਦ ਆ ਤੁਹਾਡਾ ਨਾਮ ਲੈ ਲਿਆ ਵੀ ਆਪਦੇ ਨਾਮ ਕਰਵਾਉਣਾ ਚਾਹੁੰਦੇ ਹੋ ਤੇ ਉਹਨੂੰ ਘਰੇ ਵੀ ਨਹੀਂ ਰਹਿਣ ਦਿੰਦੇ, ਤੰਗ ਪਰੇਸ਼ਾਨ ਕਰਦੇ ਹੋ, ਕੀ ਇਹ ਵਾਕਿਆ ਸਹੀ ਹੈ ਜਾਂ ਗਲਤ ਹੈ ਇਲਜ਼ਾਮ?
ਬਾਈ ਜੀ ਦੇਖੋ, ਆਪਾਂ ਤਾਂ ਸਿੱਧੀ ਗੱਲ ਕਰਦੇ ਹਾਂ ਵੀਰ ਜੀ, ਨਾ ਤਾਂ ਆਪਣਾ ਉਹਦੇ ਨਾਲ ਕੋਈ ਲੈਣ ਦੇਣ ਹੈ, ਨਾ ਕੋਈ ਸਾਡੀ ਪੈਲੀ ਸਾਂਝੀ ਵੇ। ਉਹਦਾ ਮਕਾਨ ਵੀ ਅੱਡ ਏ, ਉਹ ਰਹਿ ਵੀ ਅੱਡ ਰਹੇ ਨੇ, ਕੋਈ ਆਪਣਾ ਉਹਦੇ ਨਾਲ ਲੈਣ ਦੇਣ ਨਹੀਂ ਵੀਰ ਜੀ, ਨਾ ਆਪਾਂ ਨੂੰ ਇਸ ਗੱਲ ਦਾ ਪਤਾ। ਠੀਕ ਹੈ ਨਾ?
ਬਾਈ ਜ਼ਮੀਨ ਕਿੰਨੀ ਸੀ ਤੁਹਾਡੇ ਕੋਲੇ ਸ਼ੁਰੂ ਤੋਂ ਲੈ ਕੇ?
ਵੀਰ ਜੀ ਸਾਡੇ ਕੋਲ ਹੈਗੇ ਸੀ 15 ਕਿੱਲੇ।
ਉਹ ਕਹਿੰਦੇ ਨੇ ਵੀ ਸਾਡੇ ਕੋਲੇ 3 ਕਿੱਲੇ ਰਹਿ ਗਏ ਨੇ ਸਿਰਫ, ਬਾਕੀ ਜ਼ਮੀਨ ਉਹਨਾਂ ਨੇ ਆਪਦੇ ਨਾਮ ਕਰਵਾ ਲਈ ਹੈ, ਤੁਹਾਡਾ ਨਾਮ ਲਿਆ।
ਵੀਰ ਜੀ ਨਾ ਅਸੀਂ ਆਪਦੀ, ਮੇਰੀ ਆਪਦੀ ਪਈ ਏ, ਇਹਨਾਂ ਦੀ ਆਪਦੀ ਪਈ ਏ, ਮਾਤਾ ਜੀ ਦਾ ਹਿੱਸਾ ਅਲੱਗ ਪਿਆ। ਠੀਕ ਹੈ ਨਾ ਜੀ। ਤੇ ਇਹਨਾਂ ਨੇ ਸਾਡਾ ਤਾਂ ਕੋਈ ਹੋਰ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ। ਮੇਰਾ ਪੋਰਸ਼ਨ ਅਲੱਗ ਹੈ ਜੀ ਤੇ ਇਹਨਾਂ ਦਾ ਪੋਰਸ਼ਨ ਅਲੱਗ ਹੈ ਵੀਰ ਜੀ। ਠੀਕ ਹੈ ਜੀ, ਪੈਲੀ ਇਹਨਾਂ ਦੀ ਅਲੱਗ ਹੈ, ਮੇਰੀ ਅਲੱਗ ਹੈ ਜੀ। ਮੇਰਾ ਕੋਈ ਲੈਣ ਦੇਣ ਨਹੀਂ ਇਹਨਾਂ ਨਾਲ, ਨਾਲੇ ਮੈਨੂੰ ਇਹਨਾਂ ਸੱਚ ਗੱਲ ਦਾ ਪਤਾ ਵੀ ਨਹੀਂ ਜੀ।
ਗੁਰਪਿੰਦਰ ਕੌਰ ਕਹਿੰਦੀ ਵੀ ਮੈਨੂੰ ਘਰ ਤੋਂ ਵੀ ਕੱਢ ਦਿੱਤਾ ਗਿਆ ਤੇ ਮੈਂ ਕਿਰਾਏ ਤੇ ਰਹਿੰਦੀ ਸੀਗੀ, ਹੁਣ ਉੱਥੋਂ ਵੀ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਮੈਂ ਉੱਥੋਂ ਵੀ ਆ ਗਈ ਹਾਂ।
ਸਰ ਪਤਾ ਗੱਲ ਕੀ ਹੈ ਜੀ, ਦੇਖੋ ਇਹਦਾ ਪਿਓ ਹੀ ਲੈ ਗਿਆ ਕੱਢ ਕੇ, ਇਹਦਾ ਸਮਾਨ ਸਮੂਨ ਸਾਰਾ ਕੁਝ ਕੱਢ ਕੇ ਲੈ ਗਿਆ। ਅਸੀਂ ਤਾਂ ਘਰੇ ਹੀ ਹੈ ਨਹੀਂ ਸੀ, ਅਸੀਂ ਤਾਂ ਗਏ ਹੋਏ ਸੀ ਕਿਤੇ ਵਾਂਢੇ। ਇਹ ਮਗਰੋਂ ਆ ਕੇ ਇਹਦਾ ਪਿਓ ਕੱਢ ਕੇ ਲੈ ਗਿਆ ਸਮਾਨ ਸਮੂਨ ਸਾਰਾ ਕੁਝ, ਕਿਰਾਏ ਤੇ ਪਾ ਕੇ ਚਲਾ ਗਿਆ ਜੀ ਇਹਨੂੰ।
ਤੁਸੀਂ ਕੀ ਚਾਹੁੰਦੇ ਹੋ? ਕਿਉਂਕਿ ਘਰ ਜਿਹੜਾ ਇਸ ਤਰ੍ਹਾਂ ਬਰਬਾਦ ਵੀ ਹੋਣ ਦਾ ਖਤਰਾ ਹੁੰਦਾ, ਤੁਸੀਂ ਕੀ ਚਾਹੁੰਦੇ ਹੋ?
ਉਹ ਅਸੀਂ ਤਾਂ ਕਹਿੰਦੇ ਵੀ ਆਦਾ ਵਸਣ ਤੇ ਖਾਵਣ, ਨਾਲੇ ਮੇਰਾ ਤਾਂ ਇਹਨਾਂ ਨਾਲ ਲੈਣ ਦੇਣ ਨਹੀਂ ਜੀ, ਆਦਾ ਘਰੇ ਰਵਣ, ਆਦਾ ਆ ਕੇ ਉਹਨਾਂ ਦਾ ਪੋਰਸ਼ਨ ਲੱਗ ਕੇ ਇਹਨਾਂ ਦਾ ਲੱਗ ਕੇ। ਦੇਖੋ ਉਲਟਾ ਇਹਨਾਂ ਨੇ ਮੇਰੀ ਭੈਣ ਨੂੰ ਉਧਰੋਂ ਇਸਨੇ ਰੁਪਿੰਦਰ ਕੌਰ ਨੇ ਉਧਰੋਂ ਮੇਰੇ ਆ ਇਹਦੇ ਭਰਾ ਨੇ ਕੁੱਟ ਮਾਰ ਕੇ ਰਾਤ ਨੂੰ 11 ਵਜੇ ਮੇਰੀ ਭੈਣ ਨੂੰ ਵੀ ਉੱਥੋਂ ਕੱਢਤਾ। ਆਹ ਭੈਣ ਸਾਡੀ, ਹਾਂਜੀ।
ਤੁਹਾਡੀ ਭੈਣ ਉਧਰ ਵਿਆਹੀ ਇੱਕ? ਅੱਛਾ,
ਤੇ ਉਹ ਹੁਣ ਇੱਥੇ ਬੈਠੀ, ਮੇਰੇ ਬੂਹੇ ਤੇ ਬੈਠੀ ਜੀ।
ਉਹਨਾਂ ਕੋਲ ਜਵਾਕ ਹੈਗਾ?
ਹਾਂਜੀ ਹਾਂਜੀ, ਉਹਨਾਂ ਕੋਲ ਮੁੰਡਾ ਹੈਗਾ ਜੀ।
ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰਨੇ ਆ ਜੀ ਵੀ ਸਾਨੂੰ ਤਾਂ ਜਿਵੇਂ ਕਹਿੰਦੇ ਨੇ ਵੀ ਇਨਸਾਫ ਚਾਹੀਦਾ, ਵੀ ਬਿਨਾਂ ਗੱਲ ਤੋਂ ਝੂਠੇ ਬਲੇਮ ਲਾਈ ਜਾਂਦੀ ਹੈ ਜੀ। ਬਸ ਅਸੀਂ ਤਾਂ ਇਹ ਕਹਿੰਦੇ ਵੀ ਆ ਕੇ ਤੇ ਆਦਾ ਵੇਖਣ ਇੱਕ ਵਾਰ ਵੀ ਕੀ ਹੈ ਤੇ ਕੀ ਨਹੀਂ ਮਾਹੌਲ ਹੈਗਾ। ਸਾਡੀ ਭੈਣ ਦਾ ਘਰ ਵੀ ਇਹਨੇ ਪੱਟਤਾ ਜੀ।